ਮਾਸਟਰ ਜੀ ਪਿਆਉਣਾ ਮੈਂ ਇੱਕ ਮਿੰਟ। ਨਹੀਂ, ਕੋਈ ਨਹੀਂ।
ਪਤਾ ਹੀ ਨਹੀਂ ਸੀ ਕੀ।
ਲਵੀਸ਼, ਲਵੀਸ਼, ਪਾਣੀ ਦਾ ਫੜਾਈ ਮਾਸਟਰ ਜੀ ਨੂੰ। ਪਾਣੀ ਮਾਸਟਰ ਜੀ ਨੂੰ ਪਾਣੀ ਲੈ। ਮੰਮਾ ਇੱਥੇ ਆ, ਕਿੱਥੇ ਨਹੀਂ ਜਾਂਦੇ।
ਰੋਮੇ, ਰੋਮੇ, ਚਾਰੇ ਕੰਨ ਚਾਰੇ ਕੰਨ, ਚਾਰੇ ਕੰਨ ਨਹੀਂ ਕੋਈ ਤਾਂ ਹੁਣ ਨਹੀਂ, ਚਾਰੇ ਕੰਨ ਤਿਆਰ ਹੋ ਗਏ।
ਮੇਰਾ ਨਾਮ ਆਰਤੀ ਸ਼ਰਮਾ।
ਜੀ।
ਹਾਂਜੀ, ਮੈਂ ਉਹਨਾਂ ਦੀ ਇਕੱਲੀ ਬੇਟੀ ਸੀ।
ਜੀ, ਵਿਦੇਸ਼ ਜੀ ਜੀ।
ਹਾਂਜੀ, ਉਹਨਾਂ ਨੇ ਪੈਂਤੀ ਸਾਲ B S F ਦੀ ਜੌਬ ਕਰੀ ਆ, ਬਾਰਡਰ ਸਿਕਿਉਰਿਟੀ ਫੋਰਸ ਦੀ। ਬਾਰਡਰ 'ਤੇ ਜੰਮੂ ਕਸ਼ਮੀਰ, ਪੁਲਵਾਮਾ, ਕਿਤੇ ਕਿਤੇ ਹਰ ਇੱਕ ਜਗ੍ਹਾ ਉਹਨਾਂ ਨੇ ਪੂਰੀ ਅੱਗੇ ਹੋ ਕੇ ਸੇਵਾ ਨਿਭਾਈ ਹੈ।
ਜੀ।
ਹਰ ਜਗ੍ਹਾ ਉਹਨਾਂ ਨੇ।
ਜੀ।
ਬਾਸਕਟਬਾਲ ਦੇ ਇੰਟਰਨੈਸ਼ਨਲ ਪਲੇਅਰ ਰਹੇ ਨੇ।
ਹੂੰ।
ਸੱਤ ਅੱਠ ਕੰਟਰੀਜ਼ 'ਚ ਦੇਸ਼ ਦਾ ਨਾਮ ਰੋਸ਼ਨ ਕੀਤਾ ਉਹਨਾਂ ਨੇ।
ਜੀ ਜੀ।
ਨਹੀਂ ਜੀ, ਮੈਂ ਆਸਟ੍ਰੇਲੀਆ ਦਾ ਆਰਟਿਸਟ।
ਜੀ ਜੀ ਲਾਸਟ ਟਾਈਮ ਕਿੰਨਾ ਟਾਈਮ ਫਾਦਰ ਸਾਹਿਬ ਨਾਲ ਪਹਿਲਾਂ ਗੱਲ ਹੋਈ ਤੁਹਾਡੀ?
ਬਸ ਇੱਕ ਅੱਧਾ ਦਿਨ ਪਹਿਲਾਂ।
ਅਹ ਕੀ ਗੱਲਬਾਤ ਹੋਈ ਉਦੋਂ? ਲੱਗ ਰਿਹਾ ਸੀ ਵੀ ਇਸ ਤਰ੍ਹਾਂ ਦਾ ਕੋਈ?
ਕੋਈ ਗੱਲਬਾਤ ਨਹੀਂ ਸੀ, ਕੁਛ ਨਹੀਂ ਸੀ। ਉਹਨਾਂ ਦੀਆਂ ਮੇਰੇ ਕੋਲ ਆਉਣ ਦੀਆਂ ਤਿਆਰੀਆਂ ਸੀ ਬਸ।
ਹੂੰ।
ਬਸ ਉਹਨਾਂ ਰਿਗਾਰਡਿੰਗ ਗੱਲ ਹੋ ਰਹੀ ਸੀ।
ਹੂੰ।
ਬਸ ਉਹਨਾਂ ਨੇ ਮੇਰੇ ਕੋਲ ਆਉਣਾ ਹੀ ਸੀ ਹੋਰ ਹਫ਼ਤੇ ਦਸ ਦਿਨ ਵਿੱਚ।
ਹੋਰ ਕੋਈ ਦਿਲ ਦੀ ਗੱਲ ਜਾਂਦੇ ਜਾਂਦੇ ਸਾਂਝੀ ਕੀਤੀ ਹੋਵੇ ਜਿਹੜੀ ਯਾਦ ਆ ਤੁਹਾਨੂੰ ਵਾਰ ਵਾਰ?
ਇੱਦਾਂ ਦਾ ਕੁਛ ਚੇ- ਚੇਤੇ ਹੀ ਨਹੀਂ ਸੀ ਕਿ ਜਾਣਾ।
ਹੂੰ।
ਬਸ ਉਹਨਾਂ ਨੂੰ ਮੇਰੇ ਕੋਲ ਆਉਣ ਦੀ ਖੁਸ਼ੀ ਸੀ, ਬਸ ਉਹੀ ਤਿਆਰੀਆਂ ਕਰ ਰਹੇ ਸੀ ਵੀ ਆ ਜਾਓ, ਆ ਜਾਓ, ਆ ਜਾਓ।
ਹੂੰ।
ਕਾਫੀ ਟਾਈਮ ਤੋਂ ਮੈਂ ਕਹਿ ਰਹੀ ਸੀ, ਬੜੀ ਮੁਸ਼ਕਿਲ ਨਾਲ ਹੁਣ ਮਨਾਇਆ ਸੀ ਕਿ ਇੱਥੇ ਗਰਮੀ ਜ਼ਿਆਦਾ, ਕਿ ਆ ਜਾਓ, ਦੋ ਮਹੀਨੇ ਇੱਥੇ ਲਾ ਜਾਓ ਮੇਰੇ ਕੋਲ।
ਸਾਰੀਆਂ ਯਾਦਾਂ ਵਿੱਚ ਹੀ ਰਹਿ ਗਈਆਂ, ਤਿਆਰੀਆਂ ਵਿੱਚ ਹੀ ਰਹਿ ਗਈਆਂ।
ਅੱਜ ਬਹੁਤ ਦੁੱਖ ਦੀ ਘੜੀ ਵਾਪਰੀ ਹੈ ਸ਼ਰਮਾ ਪਰਿਵਾਰ ਦੇ ਉੱਤੇ।
ਹਾਂਜੀ, ਉਹਨੂੰ ਕੋਈ ਪੂਰੀ ਨਹੀਂ ਕਰ ਸਕਦਾ, ਕਿਸੇ ਕੀਮਤ 'ਤੇ ਪੂਰੀ ਨਹੀਂ ਹੋ ਸਕਦੀ।
ਕਿੰਨੀ ਉਮਰ ਸੀ ਜੀ ਉਹਨਾਂ ਦੀ?
ਡੈਡੀ ਦੀ ਉਮਰ ਸੈਵਨਟੀ ਫਾਈਵ ਸਿਕਸ, ਹਾਂਜੀ, ਬਹੁਤ ਥੋੜ੍ਹੀ ਉਮਰ ਸੀ।
Seventy five.
ਹਾਂ।
ਲਾਸਟ ਵਾਰ ਜਦੋਂ ਤੁਸੀਂ ਇੰਡੀਆ ਆਏ ਸੀ, ਕੋਈ ਤੁਹਾਡੇ ਨਾਲ ਕਾਫੀ ਯਾਦਾਂ ਹੋਣਗੀਆਂ ਉਹਨਾਂ ਦੀਆਂ ਜੀ, ਜਦੋਂ ਮਿਲੇ ਤਾਂ ਗੱਲਬਾਤ ਹੋਈ ਤੁਹਾਡੀ?
ਹਾਂਜੀ, ਹਮੇਸ਼ਾ ਬਸ ਆਹੀ ਸਲਾਹ ਦਿੰਦੇ ਸੀ, ਕਦੇ ਕਿਸੇ ਦਾ ਮਾੜਾ ਨਾ ਕਰੋ। ਜੇ ਤੁਹਾਡਾ ਕੋਈ ਮਾੜਾ ਵੀ ਕਰਦਾ ਤਾਂ ਵੀ ਅਗਲੇ ਨੂੰ ਕਹੋ ਰੱਬ ਭਲੀ ਕਰੇ। ਕਦੇ ਕਿਸੇ ਦਾ ਅੱਜ ਤੱਕ ਉਹਨਾਂ ਨੇ ਕਿਸੇ ਦਾ ਕੋਈ ਮਾੜਾ ਨਹੀਂ ਕੀਤਾ। ਪਰਮਾਤਮਾ ਉਹਨਾਂ ਨੂੰ ਬਸ ਚੰਗੀ ਥਾਂ ਨਿਵਾਸ ਕਰੇ, ਆਤਮਾ ਨੂੰ ਸ਼ਾਂਤੀ ਦੇ। ਉਹਨਾਂ ਦੀ ਇਹੀ ਇੱਛਾ ਸੀ ਕਿ ਬਸ ਮੈਂ ਐਂ ਤੁਰਦੇ ਤੁਰਦੇ ਜਾਵਾਂ, ਮੈਨੂੰ ਹਸਪੀਟਲ ਦਾ ਰਾਹ ਨਾ ਦੇਖਣਾ ਪਵੇ, ਵੀ ਬਸ ਮੈਂ ਖੜ੍ਹੇ ਖੜ੍ਹੇ ਵੀ ਰੱਬ ਮੈਨੂੰ ਇੱਦਾਂ ਹੀ ਲੈ ਜੇ, ਮੈਨੂੰ ਪਤਾ ਵੀ ਨਾ ਲੱਗੇ।
ਜੀ।
ਅੱਜ ਤੱਕ ਉਹਨਾਂ ਨੇ ਕਦੇ ਪੇਨ ਕਿਲਰ ਨਹੀਂ ਸੀ ਖਾਧੀ। ਅੱਜ ਤੱਕ ਮੈਂ ਨਹੀਂ ਆਪਣੀ ਜ਼ਿੰਦਗੀ 'ਚ ਛੱਤੀ ਸੈਂਤੀ ਸਾਲਾਂ ਦੀ ਹੋ ਗਈ, ਮੈਂ ਨਹੀਂ ਦੇਖਿਆ ਕਿ ਉਹਨਾਂ ਨੂੰ ਕਦੇ ਫੀਵਰ ਵੀ ਹੋਇਆ ਹੋਵੇ ਅਤੇ ਉਹਨਾਂ ਨੇ ਕਦੇ ਦਵਾਈ ਖਾਧੀ ਹੋਵੇ।
ਜੀ। ਜੀ। ਅ, ਸ਼ਰਮਾ ਪਰਿਵਾਰ ਲਈ ਬਹੁਤ ਵੱਡਾ ਜਿਹੜਾ ਘਾਟਾ ਪਿਆ ਜੀ ਅੱਜ, ਜੋ ਤੁਹਾਡੀਆਂ ਅੱਖਾਂ ਬਿਆਨ ਕਰ ਰਹੀਆਂ, ਜੋ ਦੁੱਖ ਆ, ਜੋ ਪਰਿਵਾਰ ਨੂੰ ਸਦਮਾ ਲੱਗਿਆ ਜੀ।
ਦੇਖੋ ਜੀ, ਹੁਣ ਸਾਨੂੰ ਸਭ ਨੂੰ ਛੱਡ ਕੇ ਚਲੇ ਗਏ, ਬਸ ਕੋਈ ਨਹੀਂ ਹੁਣ ਵਾਪਸ ਨਹੀਂ ਆ ਸਕਦਾ। ਬਸ ਉਹਨਾਂ ਦੀਆਂ ਯਾਦਾਂ ਸਾਡੇ ਸਿਰ 'ਤੇ, ਬਸ ਇੱਦਾਂ ਹੀ ਟਾਈਮ ਪਤਾ ਨਹੀਂ ਕੁਛ ਵਰਡ ਹੀ ਨਹੀਂ ਮੂੰਹ 'ਚੋਂ ਆ ਰਹੇ, ਕੀ ਕਹਿਣਾ ਕੀ ਨਹੀਂ ਕਹਿਣਾ।
ਹਰੇਕ ਮਾਤਾ ਪਿਤਾ ਦਾ ਇੱਕ ਸੁਪਨਾ ਹੁੰਦਾ ਜਿਹੜੇ ਮੇਰੇ ਬੱਚੇ ਸੈਟਲ ਹੋ ਜਾਣ ਤੇ ਵਧੀਆ ਉਹਨਾਂ ਦਾ ਘਰ ਬਾਰ ਹੋਵੇ। ਅਹ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਵੀ ਤੁਹਾਡੇ ਨਾਲ ਹੁੰਦੀਆਂ ਰਹਿੰਦੀਆਂ ਸੀ ਵੀ ਬੱਚੇ ਪੜ੍ਹ ਲਏ?
ਬਹੁਤ ਵਧੀਆ ਖੁਸ਼ ਸੀ, ਬੱਚੇ ਸੈਟਲ ਨੇ ਦੋਨੋਂ ਵਧੀਆ ਬੱਚੇ ਅੱਗੇ ਬਹੁਤ, ਕਦੇ ਮਤਲਬ ਕੋਈ ਦੁਖੀ ਵਾਲਾ ਤਾਂ ਕੋਈ ਗੱਲ ਹੀ ਨਹੀਂ ਸੀ, ਸਭ ਵਧੀਆ ਸੀਗੇ।
ਹੂੰ। ਉਹਨਾਂ ਨਾਲ ਕੋਈ ਯਾਦ ਸਾਂਝੀ ਕਰੋ ਜੀ, ਜਿਹੜੀ ਤੁਹਾਨੂੰ ਹਮੇਸ਼ਾ ਜ਼ਿੰਦਗੀ ਭਰ ਹੀ ਉਹਨਾਂ ਦੀ ਜਿਹੜੀ ਯਾਦ ਤਾਜ਼ਾ ਹੋ ਗਈ ਹੈ ਤੇ ਯਾਦ ਰਹੇਗੀ।
ਅਗਰ ਮੈਂ ਕਦੇ ਵੀ ਕਿਤੇ ਵੀ ਕਿਸੇ ਗੱਲ 'ਤੇ ਜਿਵੇਂ ਮੈਂ ਰੋਣ ਲੱਗ ਜਾਣਾ ਸੀ, ਕਿਉਂਕਿ ਮੈਂ ਲਾਡਲੀ ਕੁੜੀ ਸੀ, ਕੋਈ ਵੀ ਮੈਨੂੰ ਨਾ ਕਹਿੰਦਾ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀ ਸੀ।
ਜੀ।
ਮੈਂ ਰੋਣ ਲੱਗ ਜਾਣਾ, ਮੇਰੀ ਉਹ ਹਰ ਜਿੱਦ ਪੂਰੀ ਕਰਦੇ ਸੀ। ਤੇ ਫਿਰ ਮੈਨੂੰ ਉਹਨਾਂ ਨੇ ਕਿਹਾ ਕਰਨਾ, ਤੂੰ ਕਿਸੇ ਕਿਸੇ ਦਾ ਤੂੰ ਨਹੀਂ ਮਾੜਾ ਕਰਨਾ, ਬਸ ਜੋ ਤੈਨੂੰ ਕਹਿੰਦਾ ਉਹਦੇ ਲਈ ਬਸ ਰੱਬ ਦੇਖ ਰਿਹਾ, that's it. ਆਹੀ ਉਹਨਾਂ ਨੇ ਮੈਨੂੰ ਹਮੇਸ਼ਾ ਆਹੀ ਸਿੱਖਿਆ ਦੇਣੀ ਤੇ ਉਹਨਾਂ ਨੇ ਮੇਰੀ ਹਰ ਛੋਟੀ ਤੋਂ ਛੋਟੀ ਹਰ ਗੱਲ ਉਹਨਾਂ ਨੇ ਮੇਰੀ ਪੂਰੀ ਕੀਤੀ। ਅੱਜ ਤੱਕ ਸਾਨੂੰ ਕਦੇ ਦੋਨਾਂ ਨੂੰ ਡਾਂਟਿਆ ਨਹੀਂ ਉਹਨਾਂ ਨੇ ਅੱਜ ਤੱਕ।
Thank
ਦੀ ਇੱਕ ਆਖਰੀ ਇੱਛਾ ਸੀ ਕਿ ਜਦੋਂ ਮੈਂ ਜਾਵਾਂ ਬਸ ਮੈਂ ਇੱਦਾਂ ਹੀ ਤੁਰਿਆ ਫਿਰਦਾ ਜਾਵਾਂ।
you ਜੀ।
ਉਹ ਅੱਜ ਮੈਨੂੰ ਪਤਾ ਨਹੀਂ ਪਰਮਾਤਮਾ ਨੇ ਕਿਹੜੇ ਕਿਵੇਂ ਨੇੜੇ ਹੋ ਕੇ ਉਹਨਾਂ ਦੀ ਸੁਣੀ ਹੈ, ਕੀ ਹੋਇਆ
ਜੀ।
ਕੁਛ ਨਹੀਂ,
ਜਿਵੇਂ ਕਿ ਇੰਟਰਨੈਸ਼ਨਲ ਖਿਡਾਰੀ ਵੀ ਰਹੀ ਆ ਬਾਸਕਟਬਾਲ ਦੇ ਜੀ, ਉਹਨਾਂ ਨੇ ਕਾਫੀ ਵੱਡੀਆਂ ਦੇਸ਼ ਪੱਧਰ 'ਤੇ ਪ੍ਰਾਪਤੀਆਂ ਵੀ ਕੀਤੀਆਂ। ਉਹਦੇ ਬਾਰੇ ਜਦੋਂ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਹੁੰਦੀ ਸੀ ਤਾਂ ਕਿਸ ਤਰ੍ਹਾਂ ਦੇ ਹਾਵ ਭਾਵ ਹੁੰਦੇ ਸੀ ਜੀ? ਸ਼ਬਦ ਹੀ ਨਹੀਂ ਮਿਲਿਆ।
ਕੋਈ ਸ਼ਬਦ ਹੀ ਨਹੀਂ ਬਿਆਨ ਕਰ।